ਅਦ੍ਰਿਸ਼ ਜਦੋਂ ਦ੍ਰਿਸ਼ਟੀਮਾਨ ਹੋ ਕੇ ਵਰਤਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਸੰਸਾਰ 'ਚ ਪ੍ਰਕਾਸ਼ ਲੈਂਦਾ ਹੈ ਅਤੇ ਪੂਰੀ ਦੀ ਪੂਰੀ ਸ੍ਰਿਸ਼ਟੀ ਨੂੰ ਸਦੀਵੀ ਜਗਮਗ ਕਰ ਦਿੰਦਾ ਹੈ। ਸਦੀਆਂ ਬਾਅਦ ਵੀ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸੌ ਸੂਰਜਾਂ ਦੀ ਤਾਕਤ ਰੱਖਣ ਵਾਲਾ ਇੱਕ ਸੂਰਜ ਹੁਣੇ ਹੀ ਆਕਾਸ਼ ਦੇ ਵਿੱਚ ਚੜ੍ਹਿਆ ਹੈ। ਅੱਖਾਂ ਦੀ ਸੀਮਾ ਮਨ ਦੀ ਹੱਦ ਹੈ ਕਿ ਉਸ ਦੇ ਤੇਜ ਨੂੰ ਅਨੁਭਵ ਕਰ ਸਕੇ। ਸੋਚ ਦਾ ਦਾਇਰਾ ਹੈ ਕਿ ਉਸ ਪ੍ਰਕਾਸ਼ ਦੀ ਵਿਆਪਕਤਾ ਦੀ ਕਲਪਨਾ ਕਰ ਸਕੇ। ਜਦੋਂ ਇਲਾਹੀ ਨੂਰ ਉਤਰਿਆ ਤਾਂ ਸੱਚੀਆਂ ਸੁੱਚੀਆਂ ਰੂਹਾਂ ਨੂੰ ਅਹਿਸਾਸ ਹੋ ਗਿਆ ਸੀ। ਗੁਰੂ ਸਾਹਿਬ ਦਾ ਦਰਸ਼ਨ ਉਸ ਅਸੀਮ ਪ੍ਰਕਾਸ਼ ਪੁੰਜ ਦਾ ਦਰਸ਼ਨ ਹੈ ਜੋ ਪਰਮਾਤਮਾ ਚੋਂ ਨਿਕਲੇ ਥੋੜੇ ਸਮੇਂ ਲਈ ਧਰਤੀ ਦੇ ਆਕਾਸ਼ ਤੇ ਚਮਕਿਆ। ਲੋਕਾਈ ਦੇ ਕਲਿਆਣ ਲਈ ਪਰਮਾਤਮਾ ਨੇ ਆਪ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਸੂਤ ਨਿਵਾਜਿਆ ਤੇ ਧਰਮ ਮੰਡਲ ਦੇ ਸਾਰੇ ਗੁਣਾਂ ਨਾਲ ਸਾਜ ਕੇ ਸੰਸਾਰ 'ਚ ਅਵਤਾਰ ਲੈਣ ਦੀ ਆਗਿਆ ਦਿੱਤੀ। ਪਰਮਾਤਮਾ ਨਾਲ ਅਭੇਦ ਹੋ ਚੁੱਕੇ ਪਰਮਾਤਮਾ ਦਾ ਹੀ ਪ੍ਰਕਾਸ਼ ਜੋ ਸੰਸਾਰ ਵਿੱਚ ਆਇਆ। ਜੰਗ ਦੇ ਮੈਦਾਨ ਦੇ ਅੰਦਰ ਜਦੋਂ ਗੁਰੂ ਸਾਹਿਬ ਦੀ ਤੇਗ ਚੱਲੀ ਤਾਂ ਜ਼ਾਬਰ ਦਾ ਜ਼ੁਲਮ ਰੋਕਣ ਲਈ ਚੱਲੀ ਤੇ ਗੁਰੂ ਸਾਹਿਬ ਦੀ ਕਲਮ ਨੇ ਮਨੁੱਖਤਾ ਨੂੰ ਪਰਮੇਸ਼ਵਰ ਦੇ ਰੂਬਰੂ ਲਿਆ ਕੇ ਖੜਾ ਕਰ ਦਿੱਤਾ। ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਪਰਮਾਤਮਾ ਨੂੰ ਅਕਾਲ ਮੂਰਤ ਕਿਹਾ ਸੀ। ਸੰਸਾਰ ਅੰਦਰ ਜੋ ਵੀ ਉਪਜ ਰਿਹਾ ਹੈ ਉਸ ਦਾ ਵਿਨਾਸ਼ ਹੋਣਾ ਤੈਅ ਹੈ, ਪਰ ਪਰਮਾਤਮਾ ਉਸ ਜਨਮ ਮਰਨ ਦੇ ਚੱਕਰ ਤੋਂ ਬਹੁਤ ਪਰੇ ਹੈ ਤੇ ਅਵਿਨਾਸ਼ੀ ਹੈ। ਪਰਮਾਤਮਾ ਸਦਾ ਹੀ ਨਿਰੋਇਆ ਹੈ ਅਤੇ ਕਾਲ ਤੋਂ ਬੇਅਸਰ ਹੈ। ਉਹ ਅਜਿਹੀਆਂ ਸ਼ਕਤੀਆਂ ਦਾ ਸੁਆਮੀ ਹੈ ਜੋ ਕਦੇ ਘੱਟ ਨਹੀਂ ਹੁੰਦੀਆਂ ਤੇ ਬੇਅੰਤ ਕਿਹਾ ਗਿਆ ਹੈ। ਇਸ ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਬਸ ਉਹ ਇੱਕੋ ਸੀ, ਦੂਜਾ ਹੋਰ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਕਿ ਉਹ ਦੂਰ ਹੁੰਦਿਆਂ ਵੀ ਸਭ ਦੇ ਨੇੜੇ ਵਸ ਰਿਹਾ ਹੈ। ਉਸ ਅਲਪ ਪਰਮਾਤਮਾ ਦਾ ਨਿਕਟ ਹੋ ਕੇ ਪ੍ਰਗਟ ਹੋਣਾ ਆਕਾਸ਼ ਮਨਾਂ ਦੇ ਅੰਦਰ ਆਸ ਦੇ ਸੁਮੇ ਖੋਲਣ ਜਿਹਾ ਸੀ। ਇਸ ਗਿਆਨ ਨੂੰ ਪ੍ਰਗਟ ਹੋਣ ਦੀ ਸਮਰੱਥਾ ਵਾਹਿਗੁਰੂ ਦੀ ਹੀ ਸੀ। ਆਪ ਬੁਝਾਏ ਸੋਈ ਸੂਝੇ, ਜਿਸ ਆਪ ਸੁਝਾਏ ਤਿਸੇ ਸਭ ਕੁਝ ਸੁਝੇ। ਗੁਰੂ ਸਾਹਿਬ ਨੇ ਪਰਮਾਤਮਾ ਦੀ ਸਰਵ ਵਿਆਪਕਤਾ ਨੂੰ ਇੱਕ ਜੋਤ ਦਾ ਪ੍ਰਕਾਸ਼ ਦੱਸਿਆ ਜੋ ਪੂਰੇ ਬ੍ਰਹਮੰਡ ਦੇ ਅੰਦਰ ਇਕਸਾਰ ਪਸਰਿਆ ਹੋਇਆ ਹੈ। ਇਹ ਪ੍ਰਕਾਸ਼ ਸ੍ਰਿਸ਼ਟੀ ਦੀ ਰਚਨਾ ਤੋਂ ਹੀ ਵਰਤ ਰਿਹਾ ਹੈ, ਜੋ ਨਾ ਕਦੇ ਘੱਟ ਤੇ ਨਾ ਕਦੇ ਵੱਧ ਹੁੰਦਾ ਹੈ। ਪਰਮਾਤਮਾ ਹਰ ਕਿਸੇ ਦੇ ਨੇੜੇ ਹੈ। ਇਹ ਨਿਕਟਤਾ ਇੱਕੋ ਜਿਹੀ ਹੈ, ਕੋਈ ਘੱਟ ਜਾਂ ਜ਼ਿਆਦਾ ਨਿਕਟ ਨਹੀਂ ਹੈ। ਉਸ ਨੂੰ ਯਾਦ ਕਰਦਿਆਂ ਸਾਰਾ ਕੁਝ ਭੌਤਿਕ ਅਤੇ ਆਤਮਿਕ ਤੌਰ ਤੇ ਵੀ ਵਿਸਰ ਗਿਆ ਤੇ ਆਤਮ ਵਿਕਾਸ ਦੀ ਚਰਮ ਅਵਸਥਾ ਦੇ ਵਿੱਚ ਜਾ ਵਿਰਾਜੇ।
ਇਹ ਅੰਤਰਦ੍ਰਿਸ਼ਟੀ ਤੇ ਭਗਤੀ ਦਾ ਸਿਖਰ ਸੀ। ਤੂੰ ਹੀ ਤੂੰ ਹੀ ਦੀ ਰਟਨ ਤਾਂ ਹੀ ਲੱਗਦੀ ਹੈ ਜਦੋਂ ਪਰਮਾਤਮਾ ਦੇ ਦਰਸ਼ਨ ਘਟ ਘਟ ਵਿੱਚ ਹੋਣ ਲੱਗ ਪਏ। ਗੁਰੂ ਗੋਬਿੰਦ ਸਿੰਘ ਸਾਹਿਬ ਇਹ ਸਿਖਰ ਅਵਸਥਾ ਪ੍ਰਾਪਤ ਕਰਨ ਉਪਰੰਤ ਹੀ ਸੰਸਾਰ ਵਿੱਚ ਪ੍ਰਕਾਸ਼ ਲਿਆ ਸੀ ਤੇ ਆਪ ਹੀ ਦਸਵੀਂ ਗੁਰੂ ਨਾਨਕ ਜੋਤ ਦੇ ਰੂਪ ਵਿੱਚ ਲੋਕਾਈ ਨੂੰ ਮਾਰਗ ਦੱਸ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹ ਸਿਖਰ ਅਵਸਥਾ ਪ੍ਰਾਪਤ ਕਰਨ ਦੇ ਉਪਰੰਤ ਹੀ ਸੰਸਾਰ ਅੰਦਰ ਪ੍ਰਕਾਸ਼ ਲਿਆ ਸੀ ਤੇ ਆਪ ਹੀ ਦਸਵੀਂ ਗੁਰੂ ਨਾਨਕ ਜੋਤ ਦੇ ਰੂਪ ਵਿੱਚ ਲੋਕਾਈ ਨੂੰ ਇਹ ਮਾਰਗ ਦੱਸ ਸਕਦੇ ਸਨ। ਸਿਰਫ ਨੌ ਸਾਲਾਂ ਦੀ ਉਮਰ ਵਿੱਚ ਜਦੋਂ ਕਸ਼ਮੀਰੀ ਬ੍ਰਾਹਮਣਾਂ ਨੂੰ ਉਬਾਰਨਾ ਸੀ ਤਾਂ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਤੋਰਿਆ। ਇਹ ਤੂੰ ਹੀ ਤੂੰ ਹੀ ਦੀ ਅਵਸਥਾ ਸੀ। ਤੂੰ ਹੀ ਤੂੰ ਹੀ ਦੀ ਅਵਸਥਾ ਨੇ ਹੀ ਸਾਹਿਬਜ਼ਾਦਿਆਂ ਨੂੰ ਸੰਵਾਰ ਕੇ ਜੰਗ ਦੇ ਮੈਦਾਨ 'ਚ ਸ਼ਹੀਦ ਹੋਣ ਲਈ ਤੋਰਿਆ। ਇਹ ਤੂੰ ਹੀ ਤੂੰ ਹੀ ਦੀ ਅਵਸਥਾ ਦੀ ਗੂੰਜ ਮਾਛੀਵਾੜੇ ਦੇ ਜੰਗਲਾਂ ਤੋਂ ਸ਼ੁਰੂ ਹੋ ਕੇ ਨੰਦੇੜ ਸਾਹਿਬ ਤੱਕ ਜਾ ਪੁੱਜੀ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲੀਨ ਹੋ ਗੁਰਸਿੱਖਾਂ ਦੇ ਲਈ ਸਦੀਵੀ ਪ੍ਰੇਰਨਾ ਬਣ ਗਈ। ਗੁਰੂ ਗੋਬਿੰਦ ਸਿੰਘ ਜੀ ਨੇ ਲੋਕਾਈ ਤੇ ਪਰਮਾਤਮਾ ਦੇ ਵਿਚਕਾਰ ਦੀ ਦੂਰੀ ਮਿਟਾ ਕੇ ਨੇੜਤਾ ਕਾਇਮ ਕਰਨ ਦੇ ਲਈ ਜਦੋਂ ਖਾਲਸਾ ਸਾਜਿਆ ਤਾਂ ਪੰਜ ਪਿਆਰਾਂ ਕੋਲੋਂ ਆਪ ਯਾਚਨਾ ਕਰਕੇ ਅੰਮ੍ਰਿਤ ਛਕਿਆ। ਗੁਰੂ ਸਾਹਿਬ ਨੇ ਖਾਲਸੇ ਨੂੰ ਆਪਣਾ ਰੂਪ ਤੇ ਆਪਣਾ ਤੇਜ ਦੇ ਕੇ ਆਪੇ ਗੁਰਚੇਲਾ ਦੀ ਨਿਵੇਕਲੀ ਸੋਚ ਅੱਗੇ ਕੀਤੀ ਤੇ ਭਾਈ ਗੁਰਦਾਸ ਜੀ ਨੇ ਇਸ ਦੀ ਵਿਆਖਿਆ ਗੁਰ ਚੇਲਾ ਚੇਲਾ ਗੁਰੂ ਹੋਏ ਕਹਿ ਕੇ ਕੀਤੀ। ਕਰਤਾਰਪੁਰ ਵਿੱਚ ਗੁਰੂ ਨਾਨਕ ਦੇਵ ਜੀ ਜਦੋਂ ਭਾਈ ਲਹਿਣਾ ਦੀ ਘੋੜੀ ਦੇ ਵਾਂਗ ਫੜ ਕੇ ਆਪਣੇ ਅਸਥਾਨ ਤੇ ਲਈ ਜਾ ਰਹੇ ਸਨ ਤਾਂ ਚੇਲਾ ਬਣ ਗਏ ਸਨ। ਜਦੋਂ ਗੁਰੂ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਤੇ ਆਸੀਨ ਕੀਤਾ ਤਾਂ ਚੇਲੇ ਤੋਂ ਗੁਰੂ ਬਣਨ ਦੀ ਯਾਤਰਾ ਪੂਰਨ ਹੋਈ। ਪਰਮਾਤਮਾ ਇਸ ਸੰਸਾਰ ਦੇ ਅੰਦਰ ਸਦਾ ਪ੍ਰੇਮ ਤੇ ਸ਼ਾਂਤੀ ਦਾ ਹੀ ਚਾਹਵਾਨ ਰਿਹਾ ਹੈ। ਪਰਮਾਤਮਾ ਹਰ ਕਿਸੇ ਨੂੰ ਰਿਜ਼ਕ ਦੇ ਰਿਹਾ ਹੈ। ਰਿਜ਼ਕ ਬਿਨਾਂ ਕੋਈ ਜੀਵ ਨਹੀਂ ਰਹਿੰਦਾ। ਪਰਮਾਤਮਾ ਆਪ ਤਨ ਤੋਂ ਰਹਿਤ ਹੁੰਦਿਆਂ ਹੋਇਆਂ ਵੀ ਹਰ ਤਨ ਨੂੰ ਪ੍ਰੇਮ ਕਰਦਾ ਹੈ ਤੇ ਸਾਰਿਆਂ ਲੋਕਾਂ ਨੂੰ ਦੇਖ ਕੇ ਅਕਾਲ ਉਸਤਤ ਅੰਦਰ ਗੁਰੂ ਸਾਹਿਬ ਦਾ ਪਰਮ ਪਿਤਾ ਦੇ ਲਈ ਅਥਾਹ ਪ੍ਰੇਮ ਤੇ ਭਰੋਸਾ ਉਮੜਿਆ ਹੈ।